1 2 3, ਇੱਕ ਹੋਰ ਸੈਮ ਆ ਗਿਆ।
ਦੋਸਤੋ, ਇਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ Reet Narula ਤੇ Sam Narula ਦੇ ਬੱਚਾ ਹੋਣ ਵਾਲਾ ਸੀ ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਬੱਚਾ ਹੋ ਚੁੱਕਿਆ ਹੈ, ਜੋ ਕਿ ਮੁੰਡੇ ਨੇ ਜਨਮ ਲਿਆ ਹੈ। Narula family ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ ਅਤੇ ਉੱਥੇ ਹੀ Sam Narula ਨੇ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਇੱਕ ਅਜਿਹੀ ਪਿਕ ਸ਼ੇਅਰ ਕੀਤੀ ਹੈ ਜਿਸ ਨੂੰ ਦੇਖ ਕੇ ਹਰ ਇੱਕ ਨੂੰ ਇਹੀ ਲੱਗ ਰਿਹਾ ਹੈ ਕਿ ਜਿਵੇਂ Sam Narula ਬੱਚੇ ਨੂੰ ਲੋਰੀ ਦੇ ਰਿਹਾ ਹੈ, ਜੋ ਕਿ ਪਿਕ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ ਕਿ Sam Narula ਅਤੇ Reet Narula ਦੇ ਜੋ ਨਵਾਂ ਬੱਚਾ ਹੋਇਆ ਹੈ, ਉਸ ਦਾ ਨਾਮ ਰਹਿਮਤ ਰੱਖਿਆ ਹੈ।
ਪੁੱਤਰ ਮਿੱਠੜੇ ਦੇਵੇ, ਰੱਬ ਸਭ ਨੂੰ ਦੇਵੇ।
Thank you so much ਜੀ ਸਾਰਿਆਂ ਦਾ, ਜਿੰਨੀਆਂ ਵੀ ਮੈਨੂੰ ਵਿਸ਼ਿਜ਼ ਆਉਂਦੀਆਂ ਪਈਆਂ ਬਈ, ਸੱਚੀ ਦਿਲੋਂ ਸਾਰਿਆਂ ਨੂੰ ਪਿਆਰ, ਕਿਉਂਕਿ ਮੈਂ ਸਾਰਿਆਂ ਦੇ ਰਿਪਲਾਈ ਨਹੀਂ ਕਰ ਸਕਦਾ, ਬਹੁਤ ਸਾਰੇ ਮੈਸੇजेस ਆ, ਬਹੁਤ ਹੀ ਸਾਰੇ ਮੈਸੇजेस, ਪਰ ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਤੇ ਦਿਲੋਂ ਪਿਆਰ। Thank you so much, ਇਦਾਂ ਹੀ ਪਿਆਰ।
ਦੋਸਤੋ, ਜੇਕਰ ਤੁਸੀਂ ਇਹਨਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।